ਇੱਕ ਇਨਸਾਨ ਸੀਗਾ।
ਹੂੰ।
ਬੰਦਾ ਪੂਰਾ ਵਧੀਆ ਸੀ।
ਹੂੰ।
ਉਹ ਭਾਈ ਹਰ ਰੋਜ਼ ਜਾਇਆ ਕਰੇ।
ਹੂੰ। ਹੂੰ।
ਕਿਤੇ ਕਿਸੇ ਨਾਲ ਕੰਮ ਧੰਦੇ ਵਗ ਗਿਆ, ਕਿਤੇ ਕਿਸੇ ਨਾਲ ਵਗ ਗਿਆ।
ਹੂੰ।
ਮਿਲਣ ਜੁਲਣ ਵਾਲਾ ਬੰਦਾ ਸੀ ਵਧੀਆ।
ਹੂੰ।
ਉਹਦੀ ਜਿਹੜੀ ਬਿਰਾਦਰੀ ਸੀ, ਮੰਨ ਲੈ ਉਹ ਥੋੜੀ ਛੋਟੀ ਬਿਰਾਦਰੀ ਸੀ।
ਹੂੰ। ਹੂੰ।
ਜਿਆਦਾ ਛੋਟੀ ਬਿਰਾਦਰੀ ਦਾ ਸੀ।
ਹੂੰ।
ਉਹ ਕਹਿੰਦਾ, ਓਏ ਹਰੇਕ ਦੇ ਨਾਲ ਤੁਰਿਆ ਫਿਰਦਾ ਤੂੰ।
ਹੂੰ।
ਉਹਦਾ ਪਿਓ ਲਾ ਲਾ, ਮਾਂ ਲਾ ਲਾ, ਕਹਿੰਦੇ ਹੀ ਆਪਾਂ ਜਵਾਕ ਨੂੰ ਵੀ ਤੂੰ ਹਰੇਕ ਨਾਲ ਤੁਰਿਆ ਫਿਰਦਾ ਹੈਂ, ਤੂੰ ਵੀ ਕੁਛ ਕਰ ਲੈ।
ਹੂੰ। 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 ਹੂੰ।
ਉਹ ਕਹਿੰਦਾ ਆਪਦੇ ਪਿਓ ਨੂੰ, ਕਹਿੰਦਾ, ਪਿਓ ਐਂ ਦੱਸ ਕੀ ਕਰਾਂ?
ਹੂੰ।
ਕਹਿੰਦਾ, ਕੋਈ ਕਾਰੋਬਾਰ ਕਰ ਲੈ।
ਹਾਂ।
ਜਾਂ ਜਿਹਦੇ ਨਾਲ ਜਾਣਾ ਉਸੇ ਨਹੀਂ ਕੋਈ ਕੰਮ ਕਰ ਲੈ।
ਹਾਂ।
ਕਹਿੰਦਾ ਚੰਗਾ।
ਹੂੰ।
ਹੁਣ ਭਾਈ ਵਗ ਗਿਆ ਹੋਇਆ ਤਕੜੇ ਬੰਦੇ ਨਾਲ।
ਹੂੰ।
ਹੁਣ ਤਕੜੇ ਬੰਦੇ ਨੇ ਕੋਈ ਹੋਰ ਚੀਜ਼ ਖਰੀਦਣੀ ਹੁੰਦੀ ਹੈ।
ਹੂੰ।
ਉਹਨੇ ਖਰੀਦ ਲਈ ਨਾਲ।
ਹੂੰ।
ਹੈਗਾ ਤੀ ਘਰੋਂ ਕਮਜ਼ੋਰ।
ਹੂੰ।
ਉਹ ਭਾਈ ਜਦੋਂ ਖਰੀਦ ਲਿਆ, ਹੁਣ ਪਤਾ ਹੁਣ ਜਿਹੜੇ ਵਪਾਰੀ ਨੇ ਹੁਣ ਦੇ ਲਾ ਲੈ, ਹੁਣ ਆਪਾਂ ਟੱਟ ਟੱਪਾ ਲੈਨੇ ਆ, ਆਪਾਂ ਉਧਾਰ ਹੀ ਲੈਨੇ ਆ ਕਰਾ ਤਾਂ ਚੀਜ਼, ਮਗਰੋਂ ਪੈਸੇ ਦਿੰਨੇ ਆ ਉਹਨੂੰ।
ਹੂੰ। ਹੂੰ। ਹੂੰ।
ਉਹਨੇ ਵੀ ਭਾਈ ਉਹਦਾ ਬਣੀ ਹੋਈ ਤੀ।
ਹੂੰ।
ਉਹਨੇ ਉਧਾਰ ਲੈ ਲਈ।
ਹੂੰ।
ਉਹਨੇ ਤਾਂ ਲੈ ਲਈ ਘੋੜੀ।
ਹੂੰ।
ਮੰਨ ਲੈ।
ਹੂੰ।
ਉਹਦਾ ਗਰੀਬ ਸੀਗਾ, ਉਹਨੇ ਮੈਸ ਲੈ ਲਈ।
ਹੂੰ।
ਦੋਨੇ ਆ ਗਏ ਘਰੇ।
ਹੂੰ।
ਉਹ ਕਹਿੰਦਾ, ਓਏ ਆ ਕੀ ਕਰਿਆ?
ਹੂੰ।
ਉਹਦਾ ਪਿਓ ਕਹਿੰਦਾ ਕਹਿੰਦਾ ਤੈਂ ਕਿਹਾ ਤੀ ਵੀ ਜਿਹੜਾ ਕਿਸੇ ਦੇ ਨਾਲ ਜਾਣਾ ਹੋਇਆ ਕੁਝ ਤੂੰ ਕਰ ਲਿਆ ਕਰ, ਜਿਹਾ ਜਿਹਾ ਉਹ ਕਰਦਾ ਹੈ।
ਹੂੰ। ਹੂੰ।
ਕਹਿੰਦਾ ਅੱਜ ਮੈਂ ਤਕੜੇ ਨਾਲ ਵਗ ਗਿਆ, ਉਹਨੇ ਘੋੜੀ ਲੈ ਲਈ, ਮੈਂ ਮੈਸ ਲੈ ਲਈ।
ਹੂੰ।
ਕਹਿੰਦਾ ਵਧੀਆ ਕਰਿਆ, ਚੱਲ ਤਾਂ ਲੈ ਆਇਆ।
ਹੂੰ।
ਬੰਨ ਲੈ।
ਹੂੰ।
ਬੰਨ ਲਿਆ ਭਈ। ਉਹ ਤਾਂ ਘੋੜੀ ਵਾਲੇ ਦਾ ਪੈਸੇ ਦੇਣ ਜਾਣੀ ਸੀ।
ਹੂੰ।
ਉਹ ਪੈਸੇ ਦੇਣ ਵਗ ਗਿਆ।
ਹੂੰ।
ਉਹ ਮੈਸ ਵਾਲਾ ਘੋੜੀ ਵਾਲੇ ਨੂੰ ਕਹਿੰਦਾ, ਉਹ ਕਹਿੰਦਾ, ਬਾਈ ਮੇਰੀ ਮੈਸ ਵਾਲਾ ਪੈਸੇ ਨਹੀਂ ਦੇਣ ਆਇਆ।
ਹੂੰ। ਹਾਂ।
ਕਹਿੰਦਾ, ਬਾਈ ਮੈਂ ਕਿਹੜਾ ਕੋਈ ਜਾਮਣ ਹੈ?
ਹਾਂ।
ਮੈਂ ਕਹਿੰਦਾ, ਤੇਰੇ ਨਾਲ ਤਾਂ ਆਇਆ ਸੀ। ਕਹਿੰਦਾ, ਨਾਲ ਆਇਆ ਸੀ।
ਹੂੰ।
ਕਹਿੰਦਾ, ਫਿਰ ਅੱਜ ਨਾ ਨਾਲ ਲਿਆ। ਕਹਿੰਦਾ, ਉਹਦੀ ਮਰਜ਼ੀ।
ਹੂੰ।
ਭਈ ਉਹ ਕਹਿੰਦਾ, ਮੈਨੂੰ ਘਰ ਦੱਸ ਭਈ, ਪਿੰਡ ਦੱਸ, ਐਡਰੈਸ ਦੇ।
ਹੂੰ। ਹੂੰ।
ਕਹਿੰਦਾ ਲੈ ਲੈ।
ਹੂੰ।
ਐਡਰੈਸ ਦੇਤਾ।
ਹੂੰ।
ਉਹ ਘੋੜੀ ਵਾਲਾ ਪੈਸੇ ਦੇ ਕੇ ਆ ਕੇ ਉਹਨੂੰ ਬੋਲਦਾ, ਕਹਿੰਦਾ ਕੰਜਰ ਦਿਆ ਤੂੰ ਪੈਸੇ ਨਹੀਂ ਦੇ ਕੇ ਆਇਆ ਮੈਂ ਦੇ, ਉਹ ਆਊਗਾ ਤੇਰੇ ਕੋਲੇ।
ਹੂੰ।
ਕਹਿੰਦਾ ਕੋਈ ਗੱਲ ਨਹੀਂ, ਆ ਜਾਣ ਦੇ।
ਹੂੰ।
ਕਹਿੰਦਾ ਕਿਉਂ? ਕਹਿੰਦਾ ਹਾਂ, ਆ ਜਾਂਦੇ, ਕੋਈ ਸੰਸਾ ਨਹੀਂ।
ਹੂੰ।
ਆ ਗਿਆ ਭਾਈ।
ਹੂੰ।
ਉਹਦੇ ਆਉਣ ਤੋਂ ਪਹਿਲਾਂ ਮੈਂ ਇਸ ਗਾਹਾਂ ਪਕਾਤੀ।
ਹੂੰ।
ਉਹ ਕਹਿੰਦਾ ਭਾਈ ਮੈਂ ਇਸ ਲਿਆ ਤੀ।
ਹੂੰ।
ਕਹਿੰਦਾ ਬਾਈ ਗੱਲ ਸੁਣ ਲੈ ਮੇਰੀ, ਸਾਡੇ ਸਾਰੇ ਪਿੰਡ ਨੂੰ ਪੁੱਛ ਲੈ, ਸਾਡੇ ਤਾਂ ਖਾਨਦਾਨੀ ਚ ਨਹੀਂ ਮੈਸ।
ਹਾਂ।
ਮੈਂ ਕਿੱਥੋਂ ਲਿਆ?
ਹਾਂ।
ਉਹ ਕਹਿੰਦਾ ਪਤੰਦਰਾ, ਤੂੰ ਲੈ ਕੇ ਆਇਆ ਇੱਥੇ ਦੇ ਇੰਨੇ ਦਿਨਾਂ ਦਾ ਮੇਰੇ ਨਾਲ ਕਰਾਰ ਕਰਕੇ ਆਇਆ ਜਰਾ।
ਹੂੰ। ਹੂੰ।
ਉਹ ਜਦੋਂ ਭਾਈ ਸੋ ਲੋਕ ਇਕੱਠੇ ਹੋ ਗਏ ਲਵੇ ਵਾਲੇ, ਉਹ ਕਹਿੰਦੇ ਕੀ ਰੌਲਾ ਹੋ ਗਿਆ?
ਹੂੰ। ਹੂੰ।
ਕਹਿੰਦਾ ਯਾਰ ਮੈਨੂੰ ਐਂ ਦੱਸੋ ਭਲਾਂ ਦੀ ਤੁਸੀਂ ਸਾਡੇ ਘਰੇ ਮੈਸ ਦੇਖੀ ਐ?
ਹੂੰ।
ਉਹ ਕਹਿੰਦਾ ਨਾ ਯਾਰ, ਤੁਹਾਡੇ ਤਾਂ ਬੁੜੇ ਨੇ ਨੀ ਕਿਤੇ ਮੈਸ ਲੈਤੀ, ਤੇਰੇ ਕੋਲ ਮੈਸ ਕਿੱਥੋਂ ਆ ਗਈ?
ਹੂੰ। ਹੂੰ।
ਕਹਿੰਦਾ ਬਈ ਇਹ ਮੈਂ ਸਾਡੇ ਤੋਂ ਲੈ ਕੇ ਆਇਆ।
ਹੂੰ।
ਫਿਰ ਆਹ ਜਿਹੜਾ ਬੰਦਾ ਘੋੜੀ ਲੈ ਕੇ ਆਇਆ ਸਾਡੇ ਪਿੰਡੋਂ, ਉਹੀ ਇਹ ਮੈਸ ਦਵਾ ਕੇ ਲਿਆ ਇਹਨੂੰ।
ਹੂੰ।
ਉਹ ਆ ਗਿਆ, ਕਹਿੰਦਾ ਭਾਈ ਮੈਂ ਕਦੋਂ ਦਵਾਈ ਆ ਮੈਸ।
ਹੂੰ।
ਚੱਲ ਪਿਆ ਵੀ ਜਿਹੜਾ ਹੋਣ ਲੱਗ ਗਈ।
ਹੂੰ।
ਉਹ ਬੁੜਾ ਉਹਦਾ ਬੋਲਦਾ।
ਹੂੰ।
ਉਹ ਕਹਿੰਦਾ ਭਾਈ ਗੱਲ ਸੁਣ ਮੇਰੀ, ਕਸੂਰ ਤੇਰੇ 'ਚ ਵੀ ਨਹੀਂ, ਕਸੂਰ ਇਹਦੇ 'ਚ ਵੀ ਨਹੀਂ।
ਹੂੰ। ਹੂੰ।
ਕਹਿੰਦਾ ਕਿਉਂ?
ਹੂੰ।
ਕਹਿੰਦਾ ਹਾਂ। ਕਹਿੰਦਾ ਇਹਨੇ ਮੈਸ ਲੈ ਲਈ ਤੇਥੋਂ, ਤੂੰ ਇੱਥੋਂ ਇਹਨੂੰ ਮੈਸ ਲੈਤੀ ਆ, ਤੂੰ ਪਹਿਲਾਂ ਤੋਂ ਡਰੈਸ ਤਾਂ ਲੈ, ਪੁੱਛ ਤਾਂ ਸੀ ਵੀ ਕੌਣ ਆ ਭਾਈ, ਕਿੱਥੋਂ ਆ ਤੂੰ, ਕੌਣ ਤੇਰਾ ਜ਼ਿੰਮੇਦਾਰ ਲਿਆ ਇੱਥੋਂ ਕੋਈ ਪਿੰਡ ਦਾ।
ਹੂੰ। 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 ਹੂੰ।
ਕਹਿੰਦਾ ਇਹ ਮੈਂ ਐਸ ਲਿਆਇਆ ਜ਼ਰੂਰ, ਪਰ ਘਰੇ ਨਹੀਂ ਲਿਆ।
ਹੂੰ। ਹੂੰ।
ਕਹਿੰਦਾ ਫਿਰ ਹੁਣ? ਕਹਿੰਦਾ ਕੋਈ ਗੱਲ ਨਹੀਂ, ਮੈਂ ਤੇਰੀ ਮੁੜਵਾ ਦੂੰ, ਪਰ ਹੁਣ ਮੁੜ ਜਾ।
ਹੂੰ। ਹੂੰ।
ਉਹ ਭਾਈ ਮੁੜ ਗਿਆ।
ਹੂੰ।
ਮੇਰੇ ਵਰਗਾ ਵਿਚਾਰਾ, ਸੰਸਾ ਤਾਂ ਹੋਈ ਜਾਂਦਾ ਅਗਲੇ ਨੂੰ।
ਹੂੰ। ਹੂੰ।
ਘਰੇ ਪਿਆ ਨੂੰ ਫਿਕਰ ਹੋ ਗਿਆ ਵੀ ਪੈਸੇ ਆਉਣਗੇ ਪਤਾ ਨਹੀਂ ਮੈਂ ਸੌ ਪਤਾ ਨਹੀਂ ਆਉਣਗੇ, ਪਤਾ ਨਹੀਂ ਨਾ ਆਉਣਗੇ।
ਹੂੰ।
ਤਾਹਾਂ ਪਿਆ ਝਾਕੀ ਜਾਂਦਾ ਉੱਲੂ ਵਾਂਗੂ।
ਹੂੰ।
ਉਹਦੇ ਘਰ ਵਾਲੀ ਤੀ ਥੋੜੀ ਤੇਜ਼।
ਹੂੰ।
ਉਹ ਕਹਿੰਦੀ ਤਾਹਾਂ ਪਿਆ ਝਾਕੀ ਜਾਂਦਾ, ਕੋਈ ਕ- ਕੰਮ ਕਰ ਲੈ, ਉੱਠ ਖੜਾ।
ਹੂੰ। ਹੂੰ।
ਕਹਿੰਦਾ ਕੰਮ ਹੁਣ ਕਾਹਦਾ ਕਰਾਂ? ਕਹਿੰਦੀ ਕਿਉਂ? ਕਹਿੰਦਾ ਇੱਕ ਮੈਂ ਆਪਣੇ ਤੀ, ਉਹਨੂੰ ਕਾ ਕੰਡਾ ਲਿਆਉਣਾ ਤੇ ਮੈਂ ਮਾੜਾ ਮੋਟਾ ਕੰਮ ਲੱਗਿਆ ਤੇ ਕਹਿੰਦਾ ਉਹ ਵੇਚਤੀ।
ਹਾਂ। ਹੂੰ।
ਕਹਿੰਦਾ ਵੇਚ ਗਿਆ ਜਿਹਦਾ ਉਹ ਵੀ ਨੰਗਾਂ ਦੇ ਬਾਗੀ, ਉਹਤੇ ਗੁੰਜਾਇਸ਼ ਨਹੀਂ ਹੁਣ।
ਹੂੰ। ਹੂੰ।
ਹੁਣ ਕਹਿੰਦਾ ਮੈਂ ਸੋਚਦਾ ਵੀ ਮੈਂ ਇਸ ਮੁੜੂ ਕਿ ਪੈਸੇ ਆਉਣਗੇ।
ਹੂੰ।
ਕਹਿੰਦੀ ਮੈਨੂੰ ਐਂ ਦੱਸ, ਇੱਕ ਮੈਸ ਆਪਣੇ ਕੋਲੇ ਐ, ਗਾਹਾਂ ਉਹਨੂੰ ਵੇਚਤੀ ਤੈਂ ਜਿਹਦੇ ਕੋਲ ਕੋਈ ਹੈ ਨਹੀਂ ਕੁਛ।
ਹੂੰ। ਹੂੰ। ਹੂੰ।
ਕਹਿੰਦੀ ਦਿਮਾਗ ਦਾ ਤੋੜਾ ਤੈਨੂੰ ਐ, ਅਗਲੇ ਦਾ ਨਹੀਂ।
ਹੂੰ। ਹੂੰ।
ਕਹਿੰਦੀ ਕਿਉਂ?
ਹੂੰ।
ਕਹਿੰਦੀ ਪਹਿਲਾਂ ਸੁਣ,
ਹੂੰ। ਹੂੰ।
ਸਾਰਿਆਂ ਤੋਂ ਪਹਿਲਾਂ ਕੌਣ ਸੋਚਦਾ ਹੈ?
ਹੂੰ। ਹੂੰ।
ਸਾਹੂਕਾਰ।
ਹੂੰ।
ਫੇਰ ਸੋਚਦੇ ਜੱਟ।
ਹੂੰ।
ਹੁਣ ਸਾਡਾ ਮੈਂ ਤੈਨੂੰ ਕੀ ਦੱਸਾਂ, ਛੋਟੀ ਮੈਂ ਛੋਟੀ ਜਾਤ ਨੂੰ ਮੱਤ ਨਹੀਂ ਆਉਂਦੀ ਹੁੰਦੀ ਸਾਰੀ ਉਮਰ।
ਹੂੰ। ਹੂੰ।
ਹੁਣ ਜੇ ਮੈਂ ਜਾਤ ਦਾ ਨਾਂ ਲੈਣਾ ਤਾਂ ਅਗਲਾ ਮੇਰੇ ਤੇ ਇਕੱਠ ਕਰਦਾ।
ਹੂੰ।
ਕਰੂ ਕਿ ਨਹੀਂ?
ਹੂੰ, ਬਿਲਕੁਲ।
ਕਿਉਂਕਿ ਉਹ ਕਹਿੰਦੇ ਸਭ ਤੋਂ ਵੱਡਾ ਬਾਣੀਆ ਹੁੰਦਾ ਦਿਮਾਗੀ।
ਹੂੰ।
ਲੈ ਹੁਣ ਇਹ ਦਿਮਾਗ ਦੀ ਗੱਲ ਸੁਣ, ਤੈਨੂੰ ਦੱਸਦਾ।
ਹੂੰ। ਹੂੰ।
ਬਾਗੇ ਉਹਦੀ ਗੱਲ ਸੁਣ ਕੇ ਉਹ ਉਹਨੇ ਭਾਈ ਕਿਸੇ ਸਾਧੂ ਕੋਲੇ ਗਿਆ।
ਹੂੰ। ਹੂੰ। ਹੂੰ।
ਕਹਿੰਦਾ ਬਾਬਾ ਇਹ ਕਰ ਕਿਆ ਗੱਲ ਹੈ?
ਹੂੰ।
ਕਹਿੰਦਾ ਭਾਈ ਚਾਰ ਚੀਜ਼ਾਂ ਇਕੱਠੀਆਂ ਹੋਣਗੀਆਂ ਇੰਨੇ ਦਿਨਾਂ ਨੂੰ, ਨਾਲ ਵਗ ਜੀ।
ਹੂੰ। ਹਾਂ। ਹੂੰ। ਹੂੰ।
ਕਹਿੰਦਾ ਚੰਗਾ।
ਹੂੰ।
ਹੁਣ ਨਾਲ ਵਗ ਗਿਆ ਵਿਸ਼ਵਕਰਮਾ ਦੀ,
ਹੂੰ। ਹੂੰ।
ਜਿਹੜਾ ਵਿਸ਼ਵਕਰਮਾ ਹੁੰਦਾ ਇਹਦੀ ਔਲਾਦ ਹੁੰਦੀ ਹੈ।
ਹੂੰ। ਅੱਛਾ।
ਮਿਸਤਰੀ ਸਿੰਘ ਕਹਿੰਦੇ।
ਹਾਂ ਹਾਂ, ਮਿਸਤਰੀ ਸਿੰਘ।
ਠੀਕ ਹੈ।
ਹੂੰ।
ਇੱਕ ਹੁੰਦਾ ਹੈ ਬਾਲਮੀਕ ਦੀ, ਉਹ ਮਜ਼੍ਹਬੀ ਸਿੰਘ ਕਹਿੰਦਾ।
ਹੂੰ।
ਆਪਾਂ ਬਿਆਦਰੀ ਨਾਲ ਨਹੀਂ ਲੈ ਸਕਦੇ, ਚੱਲ ਹੁਣ ਲੈਣੀ ਪੈਂਦੀ ਹੈ।
ਹੂੰ। ਹੂੰ।
ਇੱਕ ਰਮਦਾਸ ਭਗਤ, ਉਹ ਮੈਂ ਆ।
ਹੂੰ। ਹੂੰ।
ਇਹਦੀ ਨਾਂ ਹੋਰ ਆ ਦਾ, ਤੂੰ ਇਹਨੂੰ ਰਮਦਾਸ ਕਹਿ ਕੇ ਬੁਲਾ ਸਕਦਾ।
ਹੂੰ।
ਇੱਕ ਹੋਗਾ ਸੋਡੇ ਵਾਲੇ ਜ਼ਿਮੀਂਦਾਰ।
ਹੂੰ ਹੂੰ, ਜੱਟ ਸਿੱਖ ਕਹਦੇ।
ਹਾਂ, ਤੇ ਇੱਕ ਹੋਗਾ ਸਾਹੂਕਾਰ।
ਸਾਹੂਕਾਰ, ਹੂੰ, ਸਾਰਿਆਂ ਨੂੰ ਉੱਚੀ।
ਸਾਰੇ ਵਗ ਗਏ ਇਕੱਠੇ ਹੋ ਕੇ।
ਹੂੰ।
ਕਿੱਥੇ? ਕਚਹਿਰੀ 'ਚ।
ਹੂੰ।
ਮਾਲਕ ਦੀ 'ਚ।
ਹੂੰ।
ਕਹਿੰਦਾ ਲਓ ਭਾਈ, ਮੈਂ ਦਿਮਾਗ ਦਿੰਨਾ ਤੁਹਾਨੂੰ,
ਹੂੰ।
ਆਪੋ ਆਦੇ ਦਿਮਾਗਾਂ ਤੋਂ ਕੰਮ ਲਓ।
ਹੂੰ।
ਉਹ ਜਿਹੜਾ ਮੇਰੇ ਵਰਗੇ ਨੇ ਮੈਂਸ ਵੇਚੀ ਤੀ, ਉਹਨੇ ਆਖਿਆ ਵੀ ਆਪਾਂ ਹੋਈਏ ਮੂਹਰੇ ਪਹਿਲਾਂ।
ਹੂੰ। ਹੂੰ।
ਕਹਿੰਦਾ ਜੀ ਮੈਨੂੰ ਦਿਮਾਗ ਦਿਓ ਪਹਿਲਾਂ ਤਾਂ।
ਹੂੰ।
ਕਹਿੰਦਾ ਪਏ ਨੇ ਭਾਈ ਧਰੇ, ਜਿਹੜਾ ਮਰਜ਼ੀ ਚੱਕ ਲੈ। ਉਹਨੇ ਤਾਂ ਜਮਾ ਨਵਾਂ ਚੱਕ ਲਿਆ।
ਹੂੰ।
ਜਿਹੜਾ ਰਜਾਈ ਵਰਗਾ ਮੋਟਾ ਦਿਮਾਗ ਸੀ।
ਹੂੰ।
ਉਹਨੇ ਆਖਿਆ ਵੀ ਸਾਰੀ ਉਮਰ ਹੀ ਨਹੀਂ ਘਸਦਾ ਇਹ।
ਹੂੰ।
ਕਿਉਂਕਿ ਭਾਈ ਜ਼ਿਮੀਂਦਾਰ ਨੇ ਚੱਕ ਲਿਆ ਬੱਤ ਜੇ ਦਾ ਵਜਨ ਦੇਖ ਕੇ।
ਹੂੰ। ਹੂੰ।
ਸਾਹੂਕਾਰ ਨੇ ਜਿਹੜਾ ਜਮਾ ਘਸਿਆ ਦਿਮਾਗ ਤੇ ਉਹ ਚੱਕ ਲਿਆ।
ਹੂੰ।
ਭਾਈ ਮਜ਼੍ਹਬੀ ਸਿੰਘ ਤੇ ਬਾਲਮੀਕ ਨੂੰ ਪੁੱਛਿਆ ਵੀ ਤੂੰ, ਕਹਿੰਦਾ ਜੀ ਜਿਹੜਾ ਬਾਲਮੀਕ ਸੀ ਉਹ ਕਹਿੰਦਾ ਜੀ ਆਪਦੇ ਹੱਥ ਨਾਲ ਫੜਾ ਦਿਓ, ਜਿਹੜਾ ਮਰਜ਼ੀ ਫੜਾ ਦਿਓ।
ਹੂੰ। ਹੂੰ।
ਉਹਨੇ ਵੀ ਹੱਥ ਨਾਲ ਫੜਾਤਾ ਦਿਮਾਗ ਨੂੰ।
ਹੂੰ।
ਤੇ ਜਿਹੜਾ ਉਹ ਸੀਗਾ ਬਾਲਮੀਕ ਸੀ, ਉਹ ਦੂਜਾ ਤੀ ਵਿਸ਼ਵਕਰਮਾ, ਉਹ ਦੂਜਾ ਲਾਲਾ ਬਾਲਮੀਕ, ਬਾਲਮੀਕ ਤਾਂ ਆਕੜ ਗਿਆ।
ਹੂੰ। ਹੂੰ।
ਕਹਿੰਦਾ ਯਾਰ ਇਹਨਾਂ ਨੇ ਸਾਰਿਆਂ ਨੇ ਪਹਿਲਾਂ ਚੱਕ ਲਿਆ, ਤੂੰ ਮੈਨੂੰ ਨਾਉ ਨਹੀਂ ਦਿੱਤਾ।
ਹੂੰ।
ਉਹ ਕਹਿੰਦਾ ਲਿਜਾਣਾ ਲਿਜਾ ਚੱਕ।
ਹੂੰ।
ਉਹਦੇ ਮਗਰ ਮੈਂ ਟੰਗਿਆ ਗਿਆ।
ਹੂੰ।
ਲੈ ਹੁਣ ਗੱਲ ਸੁਣ ਲੈ ਦਿਮਾਗ ਦੀ।
ਹੂੰ।
ਸਾਰਿਆਂ ਤੋਂ ਪਹਿਲਾਂ ਦਿਮਾਗ ਮਿਸਤਰੀ ਦਾ ਵੱਧ ਕੰਮ ਕਰਦਾ ਹੈ।
ਹੂੰ। ਹੂੰ। ਹੂੰ।
ਕਰਦਾ ਕਿ ਨਹੀਂ?
ਕਰਦਾ, ਹਰੇਕ ਨੁਕਸ ਫੜ ਲੈਂਦਾ।
ਹਰੇਕ ਨੁਕਸ ਫੜੂ ਉਹ।
ਹੂੰ।
ਉਹਨੂੰ ਜਗਾ ਲਾ ਨਹੀਂ ਪਾਉਣਾ।
ਹੂੰ।
ਮਿਸਤਰੀ ਦਿਮਾਗ ਨਾਲ ਜਗ੍ਹਾ ਪਾ ਦੂ ਆਪਦੇ ਨੂੰ, ਕੁਛ ਲਿਆਉਣ ਦੀ ਲੋੜ ਨਹੀਂ।
ਹੂੰ। ਹੂੰ।
ਠੀਕ ਹੈ ਨਾ?
ਹੂੰ।
ਫਿਰ ਸਾਹੂਕਾਰ ਕੋਲੇ ਵਗ ਜੀ ਤੂੰ।
ਹੂੰ।
ਹੁਣ ਕੋਈ ਨਾਲੇ ਤਾਂ ਦੀ ਬੀੜੀ ਲਈ ਹੂ।
ਹੂੰ।
ਸਮਝ ਲਈ ਗੱਲ?
ਹੂੰ।
ਨਾਲੇ ਫੋਨ ਤੇ ਚੱਲਦਾ ਹੂੰ, ਨਾਲੇ ਤੇਰਾ ਹਿਸਾਬ ਕਰ ਦੂੰ।
ਬਿਲਕੁਲ।
ਕਿਉਂ ਘਸਿਆ ਦਿਮਾਗ ਚੱਕਿਆ ਤੀ।
ਹੂੰ।
ਹੁਣ ਜ਼ਿਮੀਂਦਾਰ ਦਾ ਦਿਮਾਗ, ਜ਼ਿਮੀਂਦਾਰ ਨੇ ਕਿਉਂ ਜੇ ਤਾਂ ਉਹਨੂੰ ਕਹਿੰਦਾ ਵੀ ਤੁਸੀਂ ਫੜਾ ਦਿਓ ਜੀ, ਫੇਰ ਤਾਂ ਲੋੜ ਤੀ।
ਹੂੰ। ਹੂੰ। ਹੂੰ।
ਜ਼ਿਮੀਂਦਾਰ ਨੇ ਵਿਚਾਲੜਾ ਮੇਲ ਚੱਕ ਲਿਆ, ਇਹਨੂੰ ਮਗਰੋਂ ਔੜਦੀ ਹੈ।
ਮਗਰੋਂ, ਹਾਂ।
ਔੜਦੀ ਹੈ ਨਾ?
ਬਿਲਕੁਲ ਸਹੀ ਆ, ਹੂੰ, ਮਗਰੋਂ ਔੜਦੀ ਆ।
ਕਿਉਂ ਸਾਡੇ ਕੋਲ ਨਵਾਂ ਦਿਮਾਗ ਹੈ, ਜਮਾ ਤਾਜ਼ਾ, ਸਾਨੂੰ ਔੜਦੀ ਨਹੀਂ।
ਹੂੰ। ਹੂੰ, ਸਹੀ ਗੱਲ, ਗੱਲ ਸਹੀ ਆ।
ਜਿਹੜਾ ਹੁਣ ਬਾਲਮੀਕ ਦਾ ਪਰਿਵਾਰ ਹੈ, ਔੜਦੀ ਉਹਨੂੰ ਵੀ ਹੈ, ਉਹਦੇ ਕੋਲ ਮੰਗ ਰਿਹਾ, ਉਹਨੂੰ ਖਾਸੇ ਚਿਰ ਪਿੱਛੋਂ ਔੜਦੀ ਹੈ।
ਹੂੰ। ਹੂੰ। ਹੂੰ ਹੂੰ, ਸਹੀ ਗੱਲ ਆ।